ਆ ਪਤਾ ਨਹੀਂ ਕਿੱਥੋਂ ਕਿੱਥੋਂ ਨਵੇਂ ਨਵੇਂ ਇਤਿਹਾਸਕਾਰ ਤੇ ਗਿਆਨੀ ਆ ਰਹੇ ਆ। ਆ ਵੀਡੀਓ ਦੇਖੀ ਆ? ਆ ਦੇਖਿਓ ਮਾੜੀ ਜਿਹੀ ਤੇ ਫਿਰ ਕਰਨੇ ਆ ਗੱਲ।
ਜਦੋਂ ਬਾਬਾ ਬੁੱਢਾ ਜੀ ਮੱਝਾਂ ਚਾਰਦੇ ਚਾਰਦੇ ਖੇਤਾਂ ਵੱਲ ਗਏ ਤਾਂ ਉਹਨਾਂ ਦਾ ਮੇਲ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਹੋਇਆ। ਉਸ ਸਮੇਂ ਬਾਬਾ ਬੁੱਢਾ ਜੀ ਦੀ ਉਮਰ 12 ਸਾਲ ਦੀ ਸੀ। ਤਾਂ ਬਾਬਾ ਬੁੱਢਾ ਜੀ ਨੇ ਮੱਝ ਦਾ ਦੁੱਧ ਚੋ ਕੇ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਭੇਂਟ ਕੀਤਾ ਤੇ ਪੁੱਛਿਆ ਕਿ ਮੈਨੂੰ ਇਹੋ ਜਿਹਾ ਮਾਰਗ ਦੱਸੋ ਜਿਸ ਨਾਲ ਡਰ ਭੈ ਦੂਰ ਹੋਵੇ ਤੇ ਮਨ ਨੂੰ ਸ਼ਾਂਤੀ ਮਿਲੇ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪੁੱਛਿਆ, ਭਾਈ ਤੇਰਾ ਨਾਂ ਕੀ ਹੈ? ਤੇ ਉਹਨਾਂ ਨੇ ਕਿਹਾ, ਮੇਰਾ ਨਾਂ ਬੂੜਾ ਹੈ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ, ਭਾਈ ਤੇਰੀ ਉਮਰ ਤਾਂ ਛੋਟੀ ਹੈ, ਪਰ ਗੱਲਾਂ ਤੂੰ ਬੁੱਢਿਆਂ ਵਾਲੀਆਂ ਕਰਦਾ ਹੈ। ਤੇਰਾ ਨਾਂ ਬੂੜਾ ਨਹੀਂ, ਤੇਰਾ ਨਾਂ ਤਾਂ ਬੁੱਢਾ ਹੋਣਾ ਚਾਹੀਦਾ ਹੈ। ਜਿਉਂ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬੁੱਢਾ ਸ਼ਬਦ ਆਪਣੇ ਮੁਖ ਚੋਂ ਉਚਾਰਿਆ, ਉਸ ਦਿਨ ਤੋਂ ਬਾਬਾ ਬੂੜਾ ਜੀ ਬਾਬਾ ਬੁੱਢਾ ਜੀ ਹੋ ਗਏ। ਬਾਬਾ ਬੁੱਢਾ ਜੀ ਨੇ ਪਹਿਲੀ ਪਾਤਸ਼ਾਹੀ ਤੋਂ ਲੈ ਕੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਜੀ ਦੇ ਵੀ ਦਰਸ਼ਨ ਕੀਤੇ ਸੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸਥਾਪਨਾ ਤੋਂ ਬਾਅਦ ਪਹਿਲਾ ਵਾਕ ਬਾਬਾ ਬੁੱਢਾ ਜੀ ਨੇ ਉਚਾਰਿਆ ਸੀ। ਬਾਬਾ ਬੁੱਢਾ ਜੀ ਦੀ ਉਮਰ 125 ਸਾਲ 25 ਦਿਨ ਹੋਈ। ਜੇ ਜਾਣਕਾਰੀ ਚੰਗੀ ਲੱਗੀ, ਸ਼ੇਅਰ ਕਰ ਦੋਸਤੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆ ਬਸ ਜਿਹੜਾ ਨਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਇਹਨਾਂ ਗੱਲਾਂ ਤੇ ਲੋਕੀ ਮਰ ਜਾਂਦੇ ਆ ਵੀ ਬਸ ਵਾਹਿਗੁਰੂ ਦਾ ਨਾਂ ਲੈਂਦਾ ਤੇ ਕਹਾਣੀ ਭਾਵੇਂ ਸਾਰੀ ਝੂਠੀ ਹੋਵੇ। ਪਹਿਲੀ ਗੱਲ ਤੇ ਅਸੀਂ ਇਤਿਹਾਸ ਦੇ ਵਿੱਚੋਂ ਇਹੋ ਪੜ੍ਹਦੇ ਆ ਰਹੇ ਹਾਂ ਕਿ ਬਾਬਾ ਬੁੱਢਾ ਜੀ ਨੇ ਬੱਕਰੀਆਂ ਰੱਖੀਆਂ ਹੋਈਆਂ ਸੀ ਤੇ ਇਹਨੇ, ਇਸ ਬੰਦੇ ਨੇ ਕੀ ਰਖਾ ਦਿੱਤਾ? ਮੱਝਾਂ ਰਖਾ ਦਿੱਤੀਆਂ ਵੀ। ਲੇਕਿਨ ਇਹਨੇ ਜੇ ਵੀਡੀਓ ਬਣਾਈ ਆ, ਆਪਣੇ ਪੇਜ ਤੋਂ ਪਾਈ ਆ, ਤੇ ਇਹਨੇ ਉੱਥੋਂ ਇਤਿਹਾਸ ਵੀ ਤਾਂ ਪੁੱਛਿਆ ਹੀ ਹੋਣਾ ਲੋਕਾਂ ਕੋਲੋਂ। ਲੇਕਿਨ ਨਹੀਂ, ਜਿਹੜੇ ਬੈਠੇ ਆ ਨਾ ਪਖੰਡੀ ਉੱਥੇ, ਉਹਨਾਂ ਨੂੰ ਵੀ ਇਤਿਹਾਸ ਦਾ ਪਤਾ ਕੋਈ ਨਹੀਂਗਾ। ਤੇ ਇਹਦੀ ਗੱਲ ਕਹਿਣੀ ਆ ਵੀ 125 ਸਾਲ ਬਾਬਾ ਬੁੱਢਾ ਜੀ ਦੀ ਉਮਰ ਹੋਈ ਆ, 125 ਸਾਲ 25 ਦਿਨ ਤੋਂ 125 ਸਾਲ ਉਮਰ ਛੇਵੀਂ ਪਾਤਸ਼ਾਹੀ ਤਾਈਂ ਨਹੀਂ ਪਹੁੰਚਦੀ, ਹਿਸਾਬ ਲਾ ਕੇ ਦੇਖ ਲਓ। ਤੇ ਹੁਣ ਤੇ ਜਣੇ ਖਣੇ ਨੂੰ ਵੀ ਪਤਾ, ਹਰ ਬੰਦੇ ਨੂੰ ਪਤਾ, ਕਿਉਂਕਿ ਕਿੰਨੀ ਬਾਬਾ ਬੁੱਢਾ ਜੀ ਦੀ ਉਮਰ ਸੀਗੀ, ਕਿਉਂਕਿ ਇਹ ਦੁਰਗੇ ਰੰਗੀਲੇ ਨੇ ਇਤਿਹਾਸ ਵੀ ਸੁਣਾਇਆ ਹੋਇਆ। ਬਾਕੀ ਤੇ ਚਲੋ ਕਈਆਂ ਨੇ ਇਤਿਹਾਸ ਸੁਣਾਇਆ ਵਾ, ਜਿਹੜਾ ਦੁਰਗੇ ਰੰਗੀਲੇ ਨੇ ਸੁਣਾਇਆ ਨਾ, ਕਵਾਲੀ ਗਾਈ ਆ ਉਹਨੇ, ਫਿਲਮ ਵੀ ਬਣਾਈ ਆ, ਉਹ ਜਿਹੜਾ ਇਤਿਹਾਸ ਆ ਨਾ, ਉਹ ਇਤਿਹਾਸ ਯਾਨੀ ਕਿ ਇਹਨਾਂ ਦੀਆਂ ਆ ਮਜ਼ਾਰਾਂ ਤੇ, ਕਬਰਾਂ ਤੇ ਵੀ ਜਿੱਥੇ ਜਿੱਥੇ ਹੈਗਾ, ਉਹਨਾਂ ਚੀਜ਼ਾਂ ਤੇ ਵੀ ਵੱਜਿਆ ਹੋਇਆ। ਤਾਂ ਕਰਕੇ ਵੀ ਮਾੜੇ ਲੋਕਾਂ ਨੂੰ ਵੀ, ਕਿਉਂਕਿ ਮਾੜੇ ਲੋਕ ਜਿਹੜੇ ਆ, ਅਨਪੜ੍ਹ ਲੋਕ ਆ, ਉਹ ਜ਼ਿਆਦਾ ਤੌਰ ਤੇ ਉਹ ਇੱਥੇ ਜੁੜੇ ਹੋਏ ਆ ਕਬਰਾਂ ਦੇ ਨਾਲ ਤੇ ਆ ਜਿਹੜੇ ਦਰਬਾਰ ਆ ਇਹਨਾਂ ਦੇ ਨਾਲ ਜੁੜੇ ਹੋਏ ਆ। ਤੇ ਇਹਨਾਂ ਥਾਵਾਂ ਤੇ ਜਿਹੜੀ ਦੁਰਗੇ ਰੰਗੀਲੇ ਦੀ ਕੈਸਟ ਬਹੁਤ ਵੱਜੀ ਸੀ, ਤੇ ਦੁਰਗੇ ਰੰਗੀਲੇ ਨੇ 875 ਸਾਲ ਉਮਰ ਦੱਸੀ ਆ। ਇਹ ਮੰਨਣਯੋਗ ਆ ਵੀ 875 ਸਾਲ ਉਮਰ ਵੀ ਛੇਵੀਂ ਪਾਤਸ਼ਾਹੀ ਤਾਈਂ ਪਹੁੰਚਦੀ ਆ। ਲੇਕਿਨ ਇਸ ਬੰਦੇ ਨੇ ਕੀ ਸੁਣਾ ਦਿੱਤਾ? 175 ਸਾਲ। 175 ਸਾਲ ਉਮਰ ਤੇ ਦੂਜੀ ਪਾਤਸ਼ਾਹੀ ਤਾਈਂ ਖਤਮ ਹੋ ਜਾਂਦੀ ਆ। ਫੇਰ ਤੁਸੀਂ ਗਾਲਾਂ ਕੱਢਦੇ ਆ। ਤੇ ਯਾਰ ਇਤਿਹਾਸ ਨੂੰ ਦੇਖ ਤੇ ਲਿਆ ਕਰੋ। ਇੱਦਾਂ ਦੇ ਲੋਕਾਂ ਨੂੰ ਤੁਸੀਂ ਵੀਡੀਓ ਸ਼ੇਅਰ ਕਰਦੇ ਆ, ਫਿਰ ਗਾਂਹ ਪਹੁੰਚਾਉਂਦੇ ਆ ਕੀ ਆ ਗੁਰਦੁਆਰੇ ਨੂੰ ਦੇਖ ਕੇ। ਲੇਕਿਨ ਜਦ ਉਸ ਗੁਰਦੁਆਰੇ ਦਾ ਇਤਿਹਾਸ ਤੇ ਦੇਖ ਲਓ ਮਾੜਾ ਜਿਹਾ ਵੀ ਦੱਸ ਕੀ ਰਿਹਾ ਬੰਦਾ। ਇਹਨਾਂ ਦੇ ਝੂਠੀਆਂ ਕਹਾਣੀਆਂ ਦੇ ਵਿੱਚੋਂ ਨਿਕਲਣ ਦੀ ਜ਼ਰੂਰਤ ਆ ਸਾਨੂੰ, ਨਾ ਕਿ ਸਾਨੂੰ ਇਹਨਾਂ ਨੂੰ ਲਾਈਕ ਕਰਨ ਦੀ ਜ਼ਰੂਰਤ ਆ ਤੇ ਅੱਗੇ ਅੱਗੇ ਭੇਜਣ ਦੀ ਜ਼ਰੂਰਤ ਆ। 175 ਸਾਲ ਬੱਕਰੀਆਂ ਮੱਝਾਂ ਰੱਖੀਆਂ ਹੋਈਆਂ ਸੀ ਪਹਾੜੀ ਇਲਾਕੇ 'ਚ। ਮੇਰਾ ਖਿਆਲ ਹਿਮਾਚਲ 'ਚ ਮੈਂ ਤਾਂ ਨਹੀਂ ਦੇਖੀ ਅੱਜ ਤੱਕ, ਮੈਂ ਬਹੁਤ ਵਾਰੀ ਗਿਆ ਵੀ ਕਿਸੇ ਦੇ ਘਰ ਦੇ ਵਿੱਚ ਮੱਝ ਬੱਝੀ ਹੋਵੇ। ਗਾਵਾਂ ਉੱਥੇ ਦੇਖੀਆਂ, ਬੱਕਰੀਆਂ ਦੇਖੀਆਂ। ਬੱਕਰੀਆਂ ਤਾਂ ਮੰਨ ਸਕਦੇ ਹਾਂ ਵੀ ਚਲੋ ਬੱਕਰੀਆਂ ਰੱਖੀਆਂ ਹੋਣਗੀਆਂ, ਲੇਕਿਨ ਮੱਝ ਦਾ ਤਾਂ ਨਹੀਂ ਮੰਨਿਆ ਜਾ ਸਕਦਾ ਯਾਰ। ਜੋ ਪਤਾ ਨਹੀਂ ਇਹ ਆ ਥੋੜ੍ਹਾ ਚਿਰ ਹੀ ਹੋਇਆ, ਇਹ ਜ਼ਿਆਦਾ ਚਿਰ ਨਹੀਂ ਗਾ ਹੋਇਆ ਵੀ ਜਿੱਦੋਂ ਯਾਨੀ ਕਿ ਆ ਗਿਆਨ ਪੁਣਾ ਸ਼ੁਰੂ ਹੋਇਆ ਵੀ ਗਿਆਨ ਵੰਡੀ ਜਾਂਦਾ ਹਰ ਬੰਦਾ ਫੋਨਾਂ 'ਤੇ ਆ ਕੇ। ਲੇਕਿਨ ਸਰਚ ਮਾਰ ਲਿਆ ਕਰੋ ਥੋੜ੍ਹੀ ਜਿਹੀ, ਕਿਸੇ ਨੂੰ ਪੁੱਛ ਲਿਆ ਕਰੋ ਵੀ ਕੀ ਸੱਚਾਈ ਆ। 125 ਸਾਲ ਜਿਹੜੀ ਉਮਰ ਆ ਨਾ, ਉਹ ਦੂਸਰੀ ਪਾਤਸ਼ਾਹੀ ਤਾਈਂ ਖਤਮ ਹੋ ਜਾਂਦੀ ਆ, ਉਹ ਛੇਵੀਂ ਪਾਤਸ਼ਾਹੀ ਤਾਈਂ ਨਹੀਂ ਪਹੁੰਚਦੀ। ਇਹ ਸਾਨੂੰ ਸੁਧਾਰ ਕਰਨਾ ਪੈਣਾ ਸਾਨੂੰ। ਇਹ ਚੱਕਰ ਉਹੋ ਹੀ ਆ ਵੀ ਉਸ ਟਾਈਮ ਪਹਿਲਾਂ ਦੀਆਂ ਗੱਲਾਂ, ਜ਼ਮਾਨਾ ਉਹੋ ਹੀ ਆ, ਬੰਦਾ ਬਹੁਤਾ ਬਦਲਿਆ ਨੀਗਾ, ਉਸੇ ਜ਼ਮਾਨੇ 'ਚ ਫਿਰਨ ਡਿਆ ਵਾ ਅੱਜ ਤੋਂ 500 600 ਸਾਲ ਪਹਿਲਾਂ। ਵੀ ਅੱਜ ਸਾਡੇ ਸਾਹਮਣੇ ਫਿਲਮਾਂ ਵਾ, ਵੀ ਉਹ ਵੀ ਸਾਨੂੰ ਫਿਲਮ ਦੀ ਕਿਹੜਾ ਅਸਲੀਅਤ ਆ, ਵੀ ਫਿਲਮ ਤੇ ਇੱਕ ਫਿਲਮ ਆ, ਉਹ ਸਾਨੂੰ ਦਿਖਾਈ ਜਾ ਰਹੀ ਆ ਤੇ ਉਹ ਕਹਾਣੀ ਬਣਾ ਕੇ ਦਿਖਾਈ ਜਾ ਰਹੀ ਆ। ਤੇ ਇਹ ਵੀ ਸਟੋਰੀਆਂ ਜਿਹੜੀਆਂ ਸੀਗੀਆਂ ਇਹਨਾਂ ਦੀਆਂ ਵਾ, ਇਹ ਵੀ ਸਾਨੂੰ ਪਹਿਲਾਂ ਇਹੋ ਹੀ ਕੰਮ ਫਿਲਮਾਂ ਵਾਲਾ ਹੀ ਕੰਮ ਕਰਨ ਡਈਆਂ ਵਾ ਵੀ ਲੋਕ ਇਕੱਠੇ ਸਿਨੇਮਿਆਂ ਦੇ ਵਿੱਚ ਵੀ ਹੁੰਦੇ ਆ ਫਿਲਮ ਦੇਖਣ ਨੂੰ ਤੇ ਇਹਨਾਂ ਦੇ ਅੱਗੇ ਵੀ ਦੇਖਣ ਨੂੰ ਸੁਣਨ ਨੂੰ ਬਹਿੰਦੇ ਆ। ਉਹੋ ਹੀ ਗੱਲ ਆ, ਪਹਿਲਾਂ ਕਹਾਣੀਆਂ ਸੀ ਤੇ ਹੁਣ ਫਿਲਮਾਂ ਬਣ ਗਈਆਂ। ਗੱਲ ਉਹੀ ਹੀ ਆ ਵੀ ਪਹਿਲਾਂ ਗਾਇਕ ਗਾਉਂਦਾ ਸੀ, ਜੇ ਚਮਕੀਲੇ ਦਾ ਵੇਲਾ ਲਾ ਲਓ ਤਾਂ ਉਦੋਂ ਤਿੰਨ ਚਾਰ ਸਾਜ਼ ਹੁੰਦੇ ਸੀਗੇ ਤੇ ਹੁਣ ਕਿੰਨੇ ਸਾਜ਼ ਹੁੰਦੇ ਆ ਆਲੇ ਦੁਆਲੇ ਕਲਾਕਾਰਾਂ ਦੇ ਨਾਲ।
ਵੀ ਹੌਲੀ ਹੌਲੀ ਤਰੱਕੀ ਹੋਣ ਡਈ ਆ। ਲੇਕਿਨ ਅਸੀਂ ਨਹੀਂ ਤਰੱਕੀ ਕਰਨ ਦੇ, ਅਸੀਂ ਜਿਹੜੇ ਮਾੜੇ ਲੋਕ ਆ, ਜਿਨ੍ਹਾਂ ਨੂੰ ਇਹ ਸ਼ੂਦਰ ਕਹਿ ਦਿੰਦੇ ਆ, ਸਾਨੂੰ ਨਹੀਂ ਇਹ ਤਰੱਕੀ ਕਰਨ ਦਿੰਦੇ, ਸਾਨੂੰ ਨਹੀਂ ਇਹ ਨਿਕਲਣ ਦਿੰਦੇ। ਕਿਉਂਕਿ ਕਹਿੰਦੇ ਜੇ ਰਾਜ ਕਰਨਾ ਹੋਵੇ ਨਾ ਕਿਸੇ ਤੇ, ਤੇ ਉਹਨੂੰ ਗੁਲਾਮ ਬਣਾਉਣ ਦੀ ਲੋੜ ਨਹੀਂ, ਉਹਨੂੰ ਭੁੱਖਿਆਂ ਰੱਖਣ ਦੀ ਲੋੜ ਆ, ਉਹ ਆਪ ਹੀ ਗੁਲਾਮ ਹੋਇਆ ਰਹਿੰਦਾ ਫਿਰ। ਇਸ ਕਰਕੇ ਭਰਾਵੋ, ਸਮਝੋ ਇਹਨਾਂ ਗੱਲਾਂ ਨੂੰ ਤੇ ਅੱਗੇ ਵਧਣ ਦੀ ਕੋਸ਼ਿਸ਼ ਕਰੋ, ਕਿਉਂਕਿ ਇਹਨਾਂ ਡੇਰੇਦਾਰਾਂ ਦੇ ਤੇ ਆ ਜਿਹੜੇ ਪਖੰਡੀਆਂ ਦੇ ਜਾਲ ਦੇ ਵਿੱਚੋਂ ਨਿਕਲਣ ਦੀ ਜ਼ਰੂਰਤ ਆ, ਝੂਠੀਆਂ ਕਹਾਣੀਆਂ ਦੇ ਵਿੱਚੋਂ ਨਿਕਲਣ ਦੀ ਜ਼ਰੂਰਤ ਆ। ਕੁਛ ਐਸਾ ਖੁਦ ਕਰਕੇ ਦੇਖੋ ਵੀ ਜਿਹਦੇ ਨਾਲ ਤੁਹਾਨੂੰ ਸਕੂਨ ਆਵੇ। ਤੁਸੀਂ ਜਾ ਕੇ ਸਕੂਨ ਲੈਂਦੇ ਆ ਡੇਰਿਆਂ ਤੇ, ਉਹ ਤੁਹਾਡੇ ਵਾਸਤੇ ਸਕੂਨ ਨੀਗਾ, ਉਹ ਸਕੂਨ ਉਹਨਾਂ ਦੇ ਵਾਸਤੇ ਆ ਵੀ ਜਿਨ੍ਹਾਂ ਦੇ ਜਾ ਕੇ ਤੁਸੀਂ ਅੱਗੇ ਮੱਥੇ ਟੇਕਦੇ ਆ ਤੇ ਜਿਨ੍ਹਾਂ ਦੀਆਂ ਤੁਸੀਂ ਝੋਲੀਆਂ ਭਰਦੇ ਆ। ਇਹਨਾਂ ਨੂੰ ਲੋਕਾਂ ਨੂੰ ਕਹੋ ਵੀ ਅੱਜ ਕੋਈ ਗੁਰੂ ਘਰ ਦੇ ਵਿੱਚ ਦਰਬਾਰ ਤੇ ਬੰਦ ਹੋ ਜਾਵੇ ਨਾ ਜਾਣਾ, ਤੇ ਹਿਸਾਬ ਲਾ ਲਓ ਇਹ ਤੁਹਾਡੇ ਘਰਾਂ ਦੇ ਵਿੱਚੋਂ ਲੋਕ ਮੰਗਣ ਆਉਣਗੇ। ਬਸ ਇੰਨੀਆਂ ਕੁ ਗੱਲਾਂ ਕਰਨੀਆਂ ਸੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।